ਹਾਂਜੀ ਸਾਥੀ,
ਤੁਸੀਂ ਇੱਥੇ ਪਹੁੰਚੇ ਆ ਤੇ ਦੋ ਸ਼ਬਦ ਅ, ਸੰਗਤ ਲਈ ਨਿਊਜ਼ੀਲੈਂਡ ਸਿੱਖ ਖੇਡਾਂ ਤੇ ਆਉਣ ਤੇ ਤੁਹਾਡਾ ਇੱਕ ਵਾਰੀ ਫਿਰ ਨਿੱਘਾ ਸਵਾਗਤ, ਦੋ ਸ਼ਬਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਘੱਟ ਆਈ ਹੈ ਜੀ ਤੁਹਾਡੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਪਤਾ ਲੱਗਦਾ ਹੈ ਜੀ ਨਿਊਜ਼ੀਲੈਂਡ ਆਏ ਆ। ਦਸਤਾਰਾਂ ਦੇਖ ਕੇ ਮੈਨੂੰ ਇਹ ਮਾਣ ਮਹਿਸੂਸ ਹੁੰਦਾ ਹੈ ਕਿ ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਹੋਣਾ ਹੈ ਵੀ ਜਾਓ ਉੱਜੜ ਜੋ, ਸ਼ਾਇਦ ਇਸ ਵਾਸਤੇ ਹੀ ਕਿਹਾ ਹੋਣਾ ਹੈ ਕਿ ਇੱਥੇ ਆ ਕੇ ਨ- ਦੁਨੀਆ ਦੇ ਇਸ ਖੂਬਸੂਰਤ ਮੁਲਕ ਦੇ ਵਿੱਚ ਉਸ ਗੁਰੂ ਦੇ ਆਸ਼ੇ ਨੂੰ ਤੁਸੀਂ ਹੋਰ ਵੱਡਾ ਕਰ ਰਹੇ ਹੋ। ਚੜ੍ਹਦੇ ਤੇ ਲਹਿੰਦੇ ਪੰਜਾਬ ਦੀ ਮੈਂ ਸਦਾ ਸੁੱਖ ਮੰਗਦਾ। ਦਲਜੀਤ ਭਾਜੀ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਇੱਥੇ ਇਨਵਾਈਟ ਕੀਤਾ। ਸ਼ਰਨ ਭਾਜੀ ਡੇਲੀ ਖਬਰ ਤੋਂ।
ਪਿਛਲੇ ਦਿਨਾਂ 'ਚ ਕਈ ਚੈਨਲਾਂ ਤੇ ਮੈਂ ਕਈਆਂ ਜੋਤਸ਼ੀਆਂ ਨੂੰ ਬੈਠਾ ਦੇਖਿਆ। ਮੈਂ ਜੋਤਿਸ਼ ਦੀ ਸਿੱਖਿਆ ਲਈ ਹੈ, ਮੈਂ ਇਹਦਾ ਕੋਰਸ ਕੀਤਾ, ਮੈਂ ਇਹਦੇ ਤੇ ਕਿਤਾਬ ਵੀ ਲਿਖੀ ਹੈ, ਜੋਤਿਸ਼ ਦਾ ਐਕਸਰੇ। ਉਹਦੇ ਅਨੁਸਾਰ ਆਪਾਂ ਗੱਲ ਕਰਾਂਗੇ ਵੀ ਜਿਹੜੇ ਉਹ ਜੋਤਸ਼ੀ ਚੈਨਲਾਂ ਤੇ ਬੈਠੇ ਆ, ਉਹ ਕਿੰਨਾ ਕੁ ਸੱਚ ਬੋਲਦੇ ਆ। ਬਹੁਤੀ ਗੱਲ ਤਾਂ ਮੈਨੂੰ ਉਦੋਂ ਰੜਕੀ ਜਦੋਂ ਮੱਕੜ ਸਾਹਿਬ ਨਿਊਜ਼ੀਲੈਂਡ ਸਿੱਖ ਖੇਡਾਂ ਤੇ ਗਏ ਵੀ ਆ। ਸਿੱਖ ਖੇਡਾਂ ਦਾ ਜਿਹੜਾ ਆਧਾਰ ਆ, ਉਹ ਸਿੱਖ ਫਿਲਾਸਫੀ ਦੇ ਨਾਲ ਜੁੜਿਆ ਹੋਇਆ ਹੈ। ਜਿਹੜੇ ਉੱਥੋਂ ਦੇ ਕਮੈਂਟੇਟਰ ਆ, ਜਿਹੜੇ ਕਬੱਡੀ ਦੀ ਕਮੈਂਟਰੀ ਕਰਦੇ ਆ ਸਾਥੀ, ਉਹਨਾਂ ਸਾਰੀਆਂ ਸਾਰਿਆਂ ਨੇ ਮੱਕੜ ਸਾਹਿਬ ਨੂੰ ਬਹੁਤ ਵਡਿਆਇਆ, ਕਿਉਂਕਿ ਮੱਕੜ ਸਾਹਿਬ ਬੁਲਾਏ ਉਹਨਾਂ ਬੰਦਿਆਂ ਨੇ ਜਿਹੜਿਆਂ ਨੇ ਸਿੱਖ ਖੇਡਾਂ ਕਰਾਈਆਂ। ਕੋਈ ਰੌਲਾ ਨਹੀਂ, ਨਿੱਡਰ ਆਵਾਜ਼ ਕਿਹਾ, ਕੋਈ ਰੌਲਾ ਨਹੀਂ। ਉਹਨਾਂ ਨੂੰ ਮੱਕੜ ਸਾਹਿਬ ਨੂੰ ਇਹ ਵੀ ਕਿਹਾ ਵੀ ਇਹ ਮਤਲਬ ਹਰ ਗੱਲ 'ਚ ਫੈਸਲਾ ਇਹਨਾਂ ਦਾ ਬੜਾ ਵਧੀਆ ਹੁੰਦਾ ਹੈ। ਪਰ ਸ਼ਾਇਦ ਉਹਨਾਂ ਸਾਥੀਆਂ ਨੂੰ ਇਹ ਨਹੀਂ ਪਤਾ ਵੀ ਜਿਹੜਾ ਇੱਕ ਹੋਰ ਪਿਛਲਾ ਮੱਕੜ ਸਾਹਿਬ ਦਾ ਲੁਕਿਆ ਹੋਇਆ ਪੱਖ ਆ, ਉਹਨਾਂ ਨੂੰ ਨਹੀਂ ਪਤਾ। ਇਹਨਾਂ ਨੇ ਇੱਕ ਮਾਨ ਹੈ ਕੁੜੀ, ਕੋਈ ਜੱਟਾਂ ਦੀ ਕੁੜੀ ਆਪਦੇ ਆਪ ਨੂੰ ਕਹਿੰਦੀ ਆ, ਸਿੱਖਾਂ ਦੀ ਕੁੜੀ ਕਹਿੰਦੀ ਆ, ਉਹ ਜੋਤਸ਼ਣ ਬਣੀ ਵੀ ਆ। ਉਹਨੇ ਦਾਅਵਾ ਕੀਤਾ ਵੀ ਜੋਤਸ਼ਾ ਜਿਹੜਾ ਇਹ ਇੱਕ ਸੌ ਇੱਕ ਪਰਸੈਂਟ ਸੱਚ ਆ। ਮੈਂ ਇਹਦੇ ਵਿੱਚ ਸਾਰੀਆਂ ਫੋਟੋ ਲਾਉਂਗਾ, ਮਾਨ ਦੀਆਂ ਵੀ ਲਾਉਂਗਾ, ਮੱਕੜ ਦੀਆਂ ਵੀ ਲਾਉਂਗਾ, ਚੈਲੰਜ ਦੀਆਂ ਵੀ ਲਾਉਂਗਾ, ਸਾਰੇ ਕਾਸੇ ਦੀਆਂ ਲਾਉਂਗਾ। ਤੁਸੀਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਨਿਊਜ਼ੀਲੈਂਡ ਸਿੱਖ ਖੇਡਾਂ ਵਾਲਿਆਂ ਨੂੰ ਜ਼ਰੂਰ ਪਹੁੰਚਾ ਦੇਣਾ, ਕਿਉਂਕਿ ਅਜੇ ਸਿੱਖ ਖੇਡਾਂ ਦਾ ਜਿਹੜਾ ਲਾਸਟ ਸੱਤ ਦਸੰਬਰ ਨੂੰ ਉੱਥੇ ਹੋਣਾ ਹੈ, ਇੱਕ ਕੱਪ ਸਿੱਖ ਖੇਡਾਂ ਦਾ ਵਰਲਡ ਕੱਪ ਹੋਣਾ ਜਿਹੜਾ, ਉਹਦੇ 'ਚ ਆਪਾਂ ਆਹ ਜਿਹੜੀ ਵੀਡੀਓ ਆ ਕੱਲੇ ਕੱਲੇ ਨਿਊਜ਼ੀਲੈਂਡ ਦੇ ਉਸ ਸਿੱਖ ਕੋਲੇ ਜ਼ਰੂਰ ਪਹੁੰਚ ਜੇ ਜਿਹੜਾ ਮੱਕੜ ਸਾਹਿਬ ਨੂੰ ਇਹ ਸਵਾਲ ਪੁੱਛ ਸਕੇ ਵੀ ਮੱਕੜ ਸਾਹਿਬ ਆਹ ਕੀ ਕਰਨ ਲੱਗੇ ਹੋ ਤੁਸੀਂ। ਕੱਲਾ ਮੱਕੜ ਨਹੀਂ, ਇੱਕ ਲੋਕਨਾਥ ਟੀਵੀ ਆ ਇੱਥੇ, ਉਹ ਲੋਕਨਾਥ ਵਾਲਾ ਵੀ ਜੋਤਸ਼ੀ ਨੂੰ ਬਿਠਾਈ ਬੈਠਾ। ਇੱਥੋਂ ਦਾ ਇੱਕ ਕੇ ਗੋਪਾਲ ਹੈ ਮੁੱਲਾਪੁਰ ਦਾਖਿਆਂ ਦਾ, ਉਹਨੇ ਆ ਮਾਨ ਜਿਹੜੀ ਬੀਬੀ ਆ, ਕਿਉਂਕਿ ਇਹਨਾਂ ਨੇ ਤਾਂ ਭਾਈ ਆਪਦਾ ਮੰਤਰ ਪੜ੍ਹਨਾ ਹੁੰਦਾ, ਇਹਨਾਂ ਦਾ ਤਾਂ ਟਾਈਮ ਮੁੱਲ ਖਰੀਦਿਆ ਵਾ ਹੁੰਦਾ। ਇਹ ਚਾਹੇ ਮੱਕੜ ਤੋਂ ਖਰੀਦ ਲੈਣ, ਚਾਹੇ ਇਹ ਲੋਕਨਾਥ ਵਾਲਿਆਂ ਤੋਂ ਖਰੀਦ ਲੈਣ, ਚਾਹੇ ਕੋਈ ਵੀ ਚੈਨਲ ਤੋਂ ਖਰੀਦ ਲੈਣ, ਸਾਨੂੰ ਪਤਾ ਹੀ ਹੈ ਵੀ ਬਹੁਤੇ ਜਿਹੜੇ ਸੱਚੇ ਚੈਨਲ ਆ ਉਹ ਥੱਲੇ ਲਾਈਨ ਲਿਖਦੇ ਆ ਇੱਕ ਵੀ ਅਸੀਂ ਇੱਥੇ ਜੋਤਸ਼ੀਆਂ ਦੀਆਂ ਤੇ ਉਹ ਜਿਹੜੇ ਉਹ ਜਿਹੜੇ ਉਹ ਸੱਸ ਨੂੰ ਬੱਸ ਕਰਾ ਲਓ, ਨੂੰਹ ਨੂੰ ਬੱਸ ਕਰਾ ਲਓ, ਫਲਾਣੇ ਨੂੰ ਘਰੋਂ ਕਢਾ ਲਓ ਤੇ ਫਲਾਣੇ ਨੂੰ ਘਰੇ ਬੁਲਾ ਲਓ, ਜਿਹੜੇ ਉਹ ਬਾਬੇ ਆ ਸਾਰੇ, ਉਹਨਾਂ ਦੀਆਂ ਉਹ ਮਸ਼ਹੂਰੀਆਂ ਜਿਹੜੇ ਉਹ ਜਿਹੜੇ ਪੂਰੇ ਤਰਕਸ਼ੀਲ ਚੈਨਲ ਆ, ਜਿਹੜੇ ਲੋਕ ਪੱਖੀ ਚੈਨਲ ਆ, ਉਹ ਕਦੇ ਨਹੀਂ ਚਲਾਉਂਦੇ। ਲੋਕਨਾਥ ਵਾਲਾ ਉਹ ਵੀ ਚਲਾਉਂਦਾ ਥੱਲੇ, ਤੇ ਇਹ ਜਿਹੜਾ ਮੱਕੜ ਸਾਹਿਬ ਆ, ਹੋ ਸਕਦਾ ਉਹ ਵੀ ਚਲਾਉਣ ਲੱਗ ਜੇ ਅਜੇ, ਉਹ ਤਾਂ ਮੈਂ ਇਹਦੇ ਚੱਲਦੀਆਂ ਨਹੀਂ ਵੇਖੀਆਂ। ਪਰ ਇਹਨੇ ਆ ਜਿਹੜਾ ਜਿਹੜਾ ਇਹ ਕੀਤਾ ਨਾ, ਉਹਨੂੰ ਜੋਤਸ਼ੀ ਨੂੰ ਬੁਲਾ, ਜੋਤਸ਼ਣ ਬੀਬੀ ਨੂੰ ਬੁਲਾ ਕੇ ਮਾਨ ਨੂੰ ਦਾਅਵਾ ਕੀਤਾ। ਮੈਂ ਮੱਕੜ ਸਾਹਿਬ ਨੂੰ ਵੀ ਅੱਜ ਸਵਾਲ ਕਰਨੇ ਆ, ਤੇ ਇਹਦੇ ਚ ਸਵਰਨ ਸਿੰਘ ਟਹਿਣੇ ਦਾ ਤੇ ਪੈਰ ਵੀ ਤਿਲਕਿਆ, ਉਹ ਵੀ ਇੱਕ ਜੋਤਸ਼ੀ ਨੂੰ ਬਿਠਾਈ ਬੈਠਾ। ਮੈਂ ਵਿੱਚ ਫੋਟੋ ਲਾਉਂਗਾ, ਤੁਸੀਂ ਵੇਖ ਲਿਓ, ਉਹ ਵੀ ਬਿਠਾਈ ਬੈਠਾ ਸਵਰਨ ਸਿੰਘ ਟਹਿਣਾ, ਜਿਨ੍ਹਾਂ ਨੂੰ ਅਸੀਂ ਕਹਿੰਦੇ ਸੀ ਵੀ ਇਹ ਪੂਰੇ ਵਧੀਆ ਬੰਦੇ ਆ, ਖੱਬੇ ਪੱਖੀ ਸੋਚ ਵਾਲੇ ਬੰਦੇ ਆ, ਤਰਕਸ਼ੀਲ ਬੰਦੇ ਆ, ਉਹ ਬੰਦੇ ਜੋਤਸ਼ੀਆਂ ਨੂੰ ਬਿਠਾਈ ਬੈਠੇ। ਗੁੱਸਾ ਇਸ ਗੱਲ ਦਾ ਆਇਆ। ਕਈ ਵਾਰੀ ਮੇਰੀਆਂ ਇਹ ਗੱਲਾਂ ਕਿਸੇ ਹਿੰਦੂ ਵੀਰ ਨੂੰ ਚੁੱਭ ਸਕਦੀਆਂ, ਪਰ ਮੈਂ ਕਿਸੇ ਧਰਮ ਦੇ ਵਿਰੋਧ 'ਚ ਨਹੀਂ, ਕਿਸੇ ਫਿਰਕੇ ਦੇ ਵਿਰੋਧ 'ਚ ਨਹੀਂ, ਮੈਂ ਸਿਰਫ ਉਹਨਾਂ ਦੇ ਦਾਅਵੇ ਦੇ ਵਿਰੋਧ 'ਚ ਹਾਂ ਵੀ ਜਿਹੜਾ ਉਹ ਦਾਅਵਾ ਕਰਦੇ। ਇੱਕ ਸਿੱਖ ਨੇ ਵੀ ਪਿਛਲੇ ਦਿਨਾਂ 'ਚ ਅੰਮ੍ਰਿਤਧਾਰੀ ਬੰਦੇ ਨੇ ਦਾਅਵਾ ਕੀਤਾ ਸੀ ਉਨੱਤੀ ਤੇ ਤੀਹ ਨਵੰਬਰ ਦੀ ਰਾਤ ਨੂੰ, ਆਂਦਾ ਸਾਰਾ ਕੁਝ ਹੀ ਖਤਮ ਹੋ ਜਾਣਾ। ਉਹਨੇ ਦਾਅਵਾ ਹੀ ਕਰਤਾ, ਟਾਈਮ ਵੀ ਦੱਸਤਾ ਸੀ, ਮਿੰਟ ਸਕਿੰਟ ਘੰਟਾ ਸਭ ਕੁਝ ਦੱਸਿਆ ਸੀ। ਉਹਦੀ ਵੀ ਉਹਦੀ ਫੂਕ ਤਾਂ ਨਿਕਲੀ ਗਈ ਕਿਉਂਕਿ ਡੇਟ ਲੰਘ ਗਈ ਉਹ, ਹੁਣ ਉਹ ਕਦੇ ਨਹੀਂ ਆਊਗਾ। ਮਤਲਬ ਕੀ ਆ ਵੀ ਇਹਨਾਂ ਸਾਰਿਆਂ ਬੰਦਿਆਂ ਦੇ ਵਿੱਚ ਇਹ ਸਾਰੀਆਂ ਕਮਜ਼ੋਰੀਆਂ ਕਿਤੇ ਨਾ ਕਿਤੇ ਪਈਆਂ। ਇਹਨਾਂ ਨੂੰ ਆਪਾਂ ਸਾਰੇ ਸਾਥੀਆਂ ਨੂੰ ਅੱਜ ਇਹ ਚੈਲੰਜ ਕਰਦੇ ਆਂ ਵੀ ਜੇ ਤੁਹਾਡੇ ਤੇ ਕੋਈ ਵੀ ਤੁਹਾਨੂੰ ਲੱਗਦਾ ਬਈ ਇਹਨਾਂ ਕੋਲੇ ਕੋਈ ਸੱਚ ਹੈ, ਪਹਿਲੀ ਗੱਲ ਤਾਂ ਮੈਨੂੰ ਨਾ ਤਾਂ ਮੱਕੜ ਨੇ ਬੁਲਾਉਣਾ ਚੈਨਲ ਤੇ, ਮੈਨੂੰ ਪਤਾ ਵੀ ਉਹ ਬੰਦੇ ਕਦੇ ਨਹੀਂ ਬੁਲਾਉਣ ਦਿੰਦੇ। ਜਿਹੜੇ ਚੈਨਲ ਤੇ ਜੋਤਸ਼ੀ ਆ ਗਿਆ, ਜਿਹਨੇ ਟਾਈਮ ਮੁੱਲ ਖਰੀਦ ਲਿਆ, ਉਹ ਮੈਨੂੰ ਕਦੇ ਨਹੀਂ ਆਉਣ ਦਊਗਾ। ਮੈਂ ਚੈਲੰਜ ਕਰਦਾ ਮੱਕੜ ਸਾਹਿਬ ਨੂੰ ਵੀ, ਲੋਕਨਾਥ ਵਾਲਿਆਂ ਨੂੰ ਵੀ, ਤੇ ਜਿਹੜੇ ਹੋਰ ਚੈਨਲ ਵੀ ਜੋਤਸ਼ੀਆਂ ਦੀਆਂ ਮਸ਼ਹੂਰੀਆਂ ਕਰਦੇ ਆ ਖਾਸ ਕਰਕੇ, ਉਹਨਾਂ ਸਾਰਿਆਂ ਨੂੰ ਚੈਲੰਜ ਆ ਭਰਾਵੋ। ਪੰਜ ਲੱਖ ਰੁਪਈਆ ਜੋਤਸ਼ੀ ਵਾਸਤੇ ਇਨਾਮ ਆ ਜੇ ਉਹ ਸਾਡੇ ਸਵਾਲਾਂ ਦਾ ਜਵਾਬ ਦੇਊਗਾ। ਇੱਕ ਲੱਖ ਰੁਪਈਆ ਉਸ ਚੈਨਲ ਵਾਲੇ ਨੂੰ ਵੀ ਦੇਵਾਂਗੇ ਜੇ ਉਹ ਜਿੱਤ ਗਏ। ਇਹ ਸਾਡਾ ਐਲਾਨ ਹੈ। ਹੁਣ ਮੈਂ ਕਰਦਿਆਂ ਗੱਲ ਵੀ ਅਸਲ 'ਚ ਕਹਾਣੀ ਕਿੱਥੇ ਖੜੀ ਹੈ, ਕੀ ਗੱਲ ਹੈ। ਮੇਰੇ ਕੁਛ ਦਸ ਕੁ ਸਵਾਲ ਹੈ ਜਿਹੜੇ ਸਵਾਲ ਮੈਂ ਜੋਤਿਸ਼ ਦਾ ਐਕਸਰੇ ਕਿਤਾਬ ਹੈ ਜਿਹੜੀ ਉਹ ਦੋ ਹਜ਼ਾਰ ਤੇਰਾਂ ਦੀ ਲਿਖੀ ਵੀ ਹੈ, ਹਾਲੇ ਤੱਕ ਉਹਦੇ ਤੇ ਕੋਈ ਵੀ ਸਵਾ ਇਸ ਦਾਅਵਾ ਕਰਨ ਵਾਲਾ ਜੋਤਸ਼ੀ ਨਹੀਂ ਆਇਆ। ਉਦੋਂ ਤੋਂ ਲੈ ਕੇ ਹੀ ਇਹ ਇਨਾਮ ਰੱਖਿਆ ਹੋਇਆ। ਉਹਦੇ ਵਿੱਚ ਇਹ ਜਿਹੜੇ ਸਵਾਲ ਮੈਂ ਤੁਹਾਨੂੰ ਦੱਸਣ ਲੱਗਾ, ਮੈਂ ਵਿੱਚ ਸਵਾਲਾਂ ਦੀ ਆ ਲਾਉਣ ਲੱਗਾ, ਇਹਦੇ ਵਿੱਚ ਸਵਾਲਾਂ ਦੀ ਵੀ ਉਹ ਜਿਹੜੀ ਸਾਰੀ ਉਹ ਤੁਸੀਂ ਪੜ੍ਹ ਸਕਦੇ ਹੋ।
ਮਤਲਬ ਕੀ ਹੈ ਵੀ ਜੋਤਸ਼ੀ ਕੋਈ ਗੱਲ ਵੀ ਨਹੀਂ ਦੱਸ ਸਕਦੇ, ਨਾ ਉਹ ਇਹ ਦੱਸ ਸਕਦੇ ਆ ਜਨਮ ਕੁੰਡਲੀ ਦੇਖ ਕੇ ਵੀ ਇਹ ਮਰਦ ਦੀ ਆ, ਔਰਤ ਦੀ ਆ ਜਾਂ ਖੁਸਰੇ ਦੀ ਆ। ਨਾ ਉਹ ਇਹ ਦੱਸ ਸਕਦੇ ਆ ਜੋ ਦੇਖ ਕੇ ਵੀ ਇਹ ਵਿਆਹੇ ਦੀ ਆ, ਅਣਵਿਆਹੇ ਦੀ ਆ ਕਿ ਅਲੱਗ ਰਹਿੰਦੇ ਦੀ ਆ। ਨਾ ਉਹ ਇਹ ਦੱਸ ਸਕਦੇ ਆ ਜੋਤਸ਼ੀ ਵੇਖ ਕੇ ਵੀ ਇਹ ਵਿਦੇਸ਼ ਗਿਆ ਵਾ ਬੰਦਾ ਕਿੱਥੇ ਇੱਥੇ ਆ। ਨਾ ਉਹ ਇਹ ਦੱਸ ਸਕਦੇ ਵੀ ਅੰਨੇ ਦੀ ਆ, ਸਜਾਖੇ ਦੀ ਆ ਕਿ ਕਾਣੇ ਦੀ ਆ। ਮਤਲਬ ਕੋਈ ਵੀ ਗੱਲ ਜੋਤਸ਼ੀ ਕੁੰਡਲੀ ਦੇਖ ਕੇ ਨਹੀਂ ਦੱਸ ਸਕਦਾ। ਮੈਂ ਦਾਅਵਾ ਕਰਦਾ ਕਿਉਂਕਿ ਮੈਨੂੰ ਸਾਰਾ ਇਹਨਾਂ ਦਾ ਗੱਲ ਦਾ ਪਤਾ ਹੈ। ਹੁਣ ਆਪਾਂ ਗੱਲ ਕਰੀਏ ਵੀ ਇਹਨਾਂ ਚੈਨਲਾਂ ਦੇ ਖਰਾਬ ਕਰਨ ਦੀ, ਕਿਉਂਕਿ ਇਹਨਾਂ ਦਾ ਆਧਾਰ ਹੈਗਾ ਲੋਕਾਂ 'ਚ, ਇਹਦੇ 'ਚ ਕੋਈ ਰੌਲਾ ਨਹੀਂ। ਰਤਨਦੀਪ ਹੋਣੀ ਬੈਠੇ ਆ, ਉਹ ਲੋਕ ਆਵਾਜ਼ ਵਾਲਾ ਮੁੰਡਾ ਬੈਠਾ, ਦੁਨੀਆ ਵਾਲਾ ਬੈਠਾ, ਹੋਰ ਬਹੁਤ ਬੈਠੇ ਆ ਬੰਦੇ, ਪ੍ਰੋ ਪੰਜਾਬ ਵਾਲਾ ਬੈਠਾ, ਉਹ ਕਦੇ ਮਸ਼ਹੂਰੀਆਂ ਨਹੀਂ ਚਲਾਉਂਦੇ, ਨਾ ਉਹਨਾਂ ਨੇ ਕਦੇ ਜੋਤਸ਼ੀ ਸੱਦਿਆ। ਮੇਰੇ ਧਿਆਨ 'ਚ ਨਹੀਂ ਹੈ, ਜੇ ਸੱਦਿਆ ਤਾਂ ਮੈਨੂੰ ਠੀਕ ਜ਼ਰੂਰ ਕਰ ਦਿਓ, ਫਿਰ ਮੈਂ ਝੰਡ ਉਹਨਾਂ ਦੀ ਵੀ ਲਾ ਦੂੰਗਾ। ਉਹ ਨਹੀਂ ਸੱਦਦੇ, ਉਹ ਮੈਨੂੰ ਸਮਾਂ ਦੇ ਸਕਦੇ ਆ। ਮੈਂ ਹੁਣ ਮੱਕੜ ਸਾਹਿਬ ਨੂੰ ਤੇ ਲੋਕਨਾਥ ਵਾਲਿਆਂ ਨੂੰ ਸਿਰਫ ਇੱਕੋ ਹੀ ਬੇਨਤੀ ਕਰਦਾ ਵੀ ਉਸ ਮਾਨ ਕੁੜੀ ਦੇ ਬਰਾਬਰ ਜਾਂ ਉਸ ਕੇ ਦੀਪ ਦੇ ਜਿਹੜਾ ਕੇ ਗੋਪਾਲ ਹੈ ਇਹਦੇ ਬਰਾਬਰ ਮੈਨੂੰ ਕਿੱਦੇ ਬਿਠਾਉਣੇ ਹੋ? ਮੈਨੂੰ ਬਿਠਾਓ, ਕਿੱਦੇ ਬਿਠਾਉਣੇ ਹੋ? ਚਲੋ ਮੈਂ ਆਉਂਗਾ ਵੀ ਜਿੱਥੇ ਕਹੋ, ਭਾਵੇਂ ਚੰਡੀਗੜ੍ਹ ਸੱਦ ਲਿਓ, ਭਾਵੇਂ ਦਿੱਲੀ ਸੱਦ ਲਿਓ, ਭਾਵੇਂ ਜਿੱਥੇ ਮਰਜ਼ੀ ਸੱਦ ਲਿਓ, ਆਪਦਾ ਖਰਚਾ ਕਰਕੇ ਆਉਂਗਾ। ਜੇ ਤੁਸੀਂ ਕੋਈ ਤੁਹਾਡਾ ਨੁਕਸਾਨ ਹੁੰਦਾ ਦਸ ਵੀਹ ਪੰਜਾਹ ਹਜ਼ਾਰ ਦਾ ਮੈਂ ਭਰ ਵੀ ਦਿਉ, ਪਰ ਇਹਨਾਂ ਦੇ ਬਰਾਬਰ ਬਿਠਾਓ। ਜੇ ਗੱਲ ਦਾ ਇੱਕ ਦਾ ਵੀ ਜਵਾਬ ਦੇ ਜਾਣ, ਜੇ ਉਹਨਾਂ ਪ੍ਰਸ਼ਨਾਂ ਦੇ ਜਵਾਬ ਦੇ ਦੇਣ, ਪੰਜ ਲੱਖ ਰੁਪਈਆ ਬੀਬੀ ਮਾਨ ਨੂੰ, ਪੰਜ ਲੱਖ ਰੁਪਈਆ ਕੇ ਗੋਪਾਲ ਨੂੰ ਤੇ ਇੱਕ ਇੱਕ ਲੱਖ ਰੁਪਈਆ ਤੁਹਾਡੇ ਉਸ ਚੈਨਲ ਨੂੰ, ਜਿਹੜਾ ਚੈਨਲ ਮੈਨੂੰ ਬਰਾਬਰ ਥਾਂ ਦੇ ਕੇ ਇਹਨਾਂ ਦੇ ਜਿੱਤਣ ਦੀ ਇੱਕ ਦਾਅਵਾ ਕਰੂਗਾ ਵੀ ਜੀ ਇਹ ਜਿੱਤ ਗਏ। ਆਹ ਸਾਰਾ ਸਵਾਲ ਹੈ। ਇਹ ਸਿਰਫ ਮੈਂ ਸਿੱਖ ਗੇਮਜ਼ ਤੋਂ ਬਹੁਤ ਪ੍ਰਭਾਵਿਤ ਹੋਇਆ, ਕਿਉਂਕਿ ਮੈਂ ਕਬੱਡੀ ਵੇਖਦਾ, ਮੈਂ ਕਬੱਡੀ ਦਾ ਬਹੁਤ ਸ਼ੌਕੀਨ ਹਾਂ। ਮੈਂ ਕੋਈ ਕੈਨੇਡਾ ਦਾ ਟੂਰਨਾਮੈਂਟ ਹੋਵੇ, ਕੋਈ ਅਮਰੀਕਾ ਦਾ ਟੂਰਨਾਮੈਂਟ ਹੋਵੇ, ਕੋਈ ਆਸਟ੍ਰੇਲੀਆ ਦਾ ਹੋਵੇ, ਕੋਈ ਇੱਥੋਂ ਦਾ ਹੋਵੇ, ਮੈਨੂੰ ਉਹ ਜਿਹੜੇ ਖਿਡਾਰੀ ਆ ਉਹ ਇੰਨੇ ਪਿਆਰੇ ਲੱਗਦੇ ਆ, ਜਾਣੀ ਸਾਡੇ ਸਾਡਾ ਵਿਰਸਾ ਉਹ। ਤੇ ਪਾਕਿਸਤਾਨ ਵਾਲੇ ਖਿਡਾਰੀ ਆਏ ਵੇ ਆ, ਉਹ ਸਾਨੂੰ ਜਦੋਂ ਸਾਡੇ ਖਿਡਾਰੀਆਂ ਨਾਲ ਖਹਿੰਦੇ ਆ, ਸਾਨੂੰ ਬੜਾ ਲੱਗਦਾ ਵੀ ਯਾਰ ਪੰਜਾਬੀਆਂ ਨਾਲ ਪੰਜਾਬੀ ਖਹਿ ਸਕਦਾ। ਦੂਜੇ ਹਰਿਆਣੇ ਵਾਲੇ ਮੁੰਡਿਆਂ ਦੀ ਬੜੀ ਇਹਦੇ 'ਚ ਬਹੁਤ ਵੱਡੀ ਤਰੱਕੀ ਕੀਤੀ ਆ ਉਹਨਾਂ ਨੇ। ਮੈਂ ਸਾਰਿਆਂ ਨੂੰ ਵਧਾਈ ਦਿੰਦਾ ਇਸ ਗੱਲ ਦੀ। ਤੇ ਕਮੈਂਟੇਟਰਾਂ ਦਾ ਕੰਮ ਹੁੰਦਾ ਭਰਾਵੋ ਢਾਡੀਆਂ ਵਾਲਾ, ਢਾਡੀ ਜਾਂ ਕਵੀਸ਼ਰ, ਜਿਹੜੇ ਗੁਰਦੁਆਰੇ ਵਾਲਿਆਂ ਨੇ ਬੁਲਾਏ ਹੋਣ, ਜਿਹੜੇ ਬਾਬਿਆਂ ਨੇ ਬੁਲਾਏ ਹੋਣ ਜਾਂ ਦੂਜੇ, ਉਹਨਾਂ ਦਾ ਕਸੂਰ ਨਹੀਂ ਵਿਚਾਰਿਆਂ ਦਾ। ਮੈਂ ਇਹ ਨਹੀਂ ਕਹਿੰਦਾ ਵੀ ਕਮੈਂਟੇਟਰਾਂ ਨੇ ਗਲਤ ਕੀਤਾ, ਉਹਨਾਂ ਦਾ ਕੋਈ ਕਸੂਰ ਨਹੀਂ। ਪਰ ਸਿੱਖ ਖੇਡਾਂ ਵਾਲਿਆਂ ਨੇ ਜਿਨ੍ਹਾਂ ਨੇ ਮੱਕੜ ਨੂੰ ਇੰਨਾ ਸਤਿਕਾਰ ਦਿੱਤਾ, ਚਲੋ ਸਤਿਕਾਰ ਦੇ ਪਾਤਰ ਆ ਉਹ ਮੈਨੂੰ ਨਹੀਂ ਪਤਾ, ਉਹਨਾਂ ਦੀ ਨਿਗਾਹ 'ਚ ਪਾਤਰ ਹੈਗਾ, ਪਰ ਮੇਰੀ ਨਿਗਾਹ 'ਚ ਇਸ ਕਰਕੇ ਪਾਤਰ ਨੀਗਾ ਵੀ ਉਹਨੇ ਜਨਤਾ ਦੇ ਵਿੱਚ ਇੱਕ ਇਹੋ ਜਿਹਾ ਵਹਿਮ, ਇਹੋ ਜਿਹਾ ਭਰਮ ਫੈਲਾਉਣ ਦਾ ਯਤਨ ਕੀਤਾ ਜਿਹਨੂੰ ਸਿੱਖ ਫਲਸਫਾ ਥਾਂ ਨਹੀਂ ਦਿੰਦਾ।
ਬਾਬੇ ਨਾਨਕ ਦੀ ਉਸ ਵਿਚਾਰਧਾਰਾ ਦੇ ਉਲਟ ਮੱਕੜ ਸਾਹਿਬ ਤੁਸੀਂ ਭੁਗਤੇ ਹੋ। ਸਿੱਖ ਖੇਡਾਂ ਵਾਲਿਓ, ਜੇਕਰ ਤੁਸੀਂ ਮੱਕੜ ਨੂੰ ਇਹ ਸਵਾਲ ਟੂਰਨਾਮੈਂਟ ਦੇ ਉਸ ਦੇ ਵਿਚਾਲੇ ਕਢਾ ਕੇ ਨਹੀਂ ਕਰਦੇ, ਉਥੋਂ ਦੇ ਪੱਤਰਕਾਰ ਨਹੀਂ ਕਰਦੇ, ਤਾਂ ਮੈਂ ਤੁਹਾਨੂੰ ਵੀ ਕਹੂੰਗਾ ਵੀ ਤੁਸੀਂ ਵੀ ਨਾਲ ਰਲੇ ਪਏ ਹੋ। ਮੱਕੜ ਸਾਹਿਬ ਨੂੰ ਵਿਚਾਲੇ ਕਢਾਓ, ਉਹਨੂੰ ਪੁੱਛੋ ਵੀ ਇਹ ਕਿਉਂ ਭਾਈ ਤੂੰ ਮਾਨ ਦਾ ਇੰਟਰਵਿਊ ਕਿਵੇਂ ਕੀਤਾ। ਮੈਂ ਕਿ ਦਾਅਵਾ ਕਰਦਾ ਇਸ ਗੱਲ ਦਾ, ਮੇਰੇ ਨਾਲ ਮਾਨ ਇੰਟਰਵਿਊ ਕਰੇ, ਮੇਰੇ ਨਾਲ ਮੱਕੜ ਸਾਹਿਬ ਇੰਟਰਵਿਊ ਕਰਨ, ਬਰਾਬਰ ਬਿਠਾਉਣ, ਮੈਂ ਪੈਸੇ ਵੀ ਦੇਊਂਗਾ, ਸਾਰਾ ਕੁਝ ਦੇਊਂਗਾ। ਆਓ ਮੈਦਾਨ 'ਚ ਕਿੱਦੇ ਆਉਂਦੇ। ਮੈਂ ਸਿਰਫ ਇਹੀ ਤੁਹਾਨੂੰ ਬੇਨਤੀ ਕਰਨੀ ਸੀ, ਘੱਟੋ ਤੋਂ ਘੱਟ ਵੱਧ ਤੋਂ ਵੱਧ ਸ਼ੇਅਰ ਕਰਕੇ ਨਿਊਜ਼ੀਲੈਂਡ ਸਿੱਖ ਖੇਡਾਂ ਵਾਲੇ ਜਿਹੜੇ ਕਬੱਡੀ ਦੇ ਖਿਡਾਰੀ ਬੰਦੇ ਆ, ਕਬੱਡੀ ਨੂੰ ਦੇਖਣ ਵਾਲੇ ਬੰਦੇ ਆ, ਉਹਨਾਂ ਸਾਰਿਆਂ ਤੱਕ ਪਹੁੰਚਾਓ। ਤੇ ਆ ਜਿਹੜਾ ਕੇ ਗੋਪਾਲ ਤੇ ਆ ਬੀਬੀ ਮਾਨ ਹੈ, ਇਹ ਐਵੇਂ ਹੀ ਕੇ ਗੋਪਾਲ ਪੱਟਾਂ ਤੇ ਨੀਲ ਪਾਈ ਫਿਰਦਾ ਥਾਪੀਆਂ ਮਾਰ ਮਾਰ ਕੇ, ਮੇਰੀ ਫਲਾਨੀ ਭਵਿੱਖਬਾਣੀ ਠੀਕ ਹੋ ਗਈ। ਲੋਕਨਾਥ ਵਾਲਾ ਵੀ, ਕਿਉਂਕਿ ਉਹਨਾਂ ਦਾ ਸੌਦਾ ਵੇਚਣਾ, ਉਹ ਵੀ ਕਹੀ ਜਾਂਦਾ ਤੇਰੀ ਫਲਾਨੀ ਭਵਿੱਖਬਾਣੀ ਵੀ ਠੀਕ ਹੋ ਗਈ, ਧਮਕੀ ਵੀ। ਉਹ ਪਤੰਦਰੋ, ਜੋਤਿਸ਼ ਦੇ ਆਧਾਰ ਤੇ ਕੀਤੇ ਹੋਏ ਸਵਾਲਾਂ ਦਾ ਤਾਂ ਜਵਾਬ ਨਹੀਂ ਦਿੰਦੇ ਇਹ। ਇਹ ਆਂਹਦੇ ਸਾਡੀਆਂ ਭਵਿੱਖਬਾਣੀਆਂ ਠੀਕ ਹੋ ਗਈਆਂ। ਦੱਸੋ ਕਿੱਦੇ ਆਉਣੇ ਮੈਦਾਨ 'ਚ, ਮੈਂ ਤੁਹਾਡੀ ਉਡੀਕ ਕਰੂੰਗਾ ਤੇ ਤੁਹਾਡੇ ਵਾਸਤੇ ਪਹਿਲਾਂ ਚੈੱਕ ਕੱਟ ਕੇ ਲੈ ਕੇ ਆਉਂਗਾ। ਇਹ ਨਾ ਕਹਿ ਦਿਓ ਕਿ ਪੈਸੇ ਖਾਤੇ 'ਚ ਨਹੀਂ ਜਾਂ ਕੁਛ ਆ, ਮੈਂ ਪਹਿਲਾਂ ਚੈੱਕ ਕੱਟ ਕੇ ਲੈ ਕੇ ਆਉਂਗਾ, ਬੇਫਿਕਰ ਹੋ ਜਿਓ। ਦੱਸੋ ਕਿੱਦੇ, ਉਮੀਦ ਕਰੂੰਗਾ ਤੁਹਾਡੀ। ਤੇ ਸਾਰੇ ਸਾਥੀਆਂ ਨੂੰ ਬੇਨਤੀ ਕਰੂੰਗਾ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ। ਮੈਂ ਅੱਗੇ ਕਦੇ ਸ਼ੇਅਰ ਕਰਨ ਵਾਸਤੇ ਇੰਨਾ ਕਿਹਾ ਨਹੀਂ, ਪਰ ਅੱਜ ਮੈਂ ਤੁਹਾਨੂੰ ਜ਼ਰੂਰ ਇਹ ਬੇਨਤੀ ਕਰੂੰਗਾ ਵੀ ਇਹ ਜਿਹੜੀ ਵੀਡੀਓ ਆ, ਇਹ ਹਰੇਕ ਸਿੱਖ ਕੋਲੇ, ਹਰੇਕ ਨਿਊਜ਼ੀਲੈਂਡ ਦੇ ਬੰਦੇ ਕੋਲੇ, ਹਰੇਕ ਕੈਨੇਡਾ ਦੇ ਬੰਦੇ ਕੋਲੇ ਪਹੁੰਚਣੀ ਚਾਹੀਦੀ ਆ। ਹਰੇਕ ਮੱਕੜ ਦੇ ਉਸ ਸਰੋਤੇ ਕੋਲੇ, ਹਰੇਕ ਲੋਕਨਾਥ ਦੇ ਉਸ ਸਰੋਤੇ ਕੋਲੇ, ਹਰੇਕ ਉਸ ਵਹਿਮੀ ਜਿਹੜੇ ਵਹਿਮ ਫੈਲਾਉਂਦੇ ਆ ਉਹਨਾਂ ਕੋਲੇ ਜ਼ਰੂਰ ਪਹੁੰਚਣੀ ਚਾਹੀਦੀ ਹੈ। ਧੰਨਵਾਦ ਤੁਹਾਡਾ, ਸ਼ੁਕਰੀਆ, ਮਿਹਰਬਾਨੀ।